ਪੰਜਾਬੀ ਫਿਲਮ ਅਦਾਕਾਰ ਗੁੱਗੂ ਗਿੱਲ ਨੂੰ ਵੱਡਾ ਸਦਮਾ ਲੱਗਿਆ, ਕਿਉਂਕਿ ਗੁੱਗੂ ਗਿੱਲ ਦੀ ਭੈਣ ਦਾ ਅਚਾਨਕ ਦੇ*ਹਾਂਤ ਹੋ ਗਿਆ। ਇਸ ਦੌਰਾਨ ਗੁੱਗੂ ਗਿੱਲ ਆਪਣੀ ਭੈਣ ਦੇ ਕੋਲ ਬਠਿੰਡਾ ਦੇ ਵਿੱਚ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਏ ਅਤੇ ਨਮ ਅੱਖਾਂ ਦੇ ਨਾਲ ਆਖਰੀ ਵਿਦਾਈ ਦਿੰਦੇ ਹੋਏ ਨਜ਼ਰ ਆਏ। ਇਸ ਦੁੱਖ ਭਰੀ ਘੜੀ ਦੇ ਵਿੱਚ ਗੁੱਗੂ ਗਿੱਲ ਕਾਫੀ ਇਸ ਮੌਕੇ ਤੇ ਭਾਵੁਕ ਨਜ਼ਰ ਆਏ, ਕਿਉਂਕਿ ਭੈਣ ਅਤੇ ਭਰਾ ਦਾ ਰਿਸ਼ਤਾ ਬੇਸ਼ੱਕ ਵੱਡੇ ਹੋ ਜਾਣ, ਪਰ ਬਚਪਨ ਦੀਆਂ ਯਾਦਾਂ ਉਦੋਂ ਹੋਰ ਸਤਾਉਂਦੀਆਂ ਨੇ ਜਦੋਂ ਇਸ ਦੁਨੀਆ ਨੂੰ ਭੈਣ ਜਾਂ ਭਰਾ ਅਲਵਿਦਾ ਕਹਿ ਦੇਵੇ। ਤਾਂ ਕੁਝ ਅਜਿਹਾ ਹੀ ਗੁੱਗੂ ਗਿੱਲ ਜਿਹੜੇ ਨੇ ਅੱਜ ਮਹਿਸੂਸ ਕਰ ਰਹੇ ਨੇ। ਨਮ ਅੱਖਾਂ ਤੁਸੀਂ ਦੇਖ ਸਕਦੇ ਹੋ ਗੁੱਗੂ ਗਿੱਲ ਦੀਆਂ ਅਤੇ ਆਖਰੀ ਵਿਦਾਈ ਜਿਹੜੀ ਹੈ ਆਪਣੀ ਵੱਡੀ ਭੈਣ ਨੂੰ ਦਿੰਦੇ ਹੋਏ ਨਜ਼ਰ ਆਏ ਨੇ। ਇਸ ਦੌਰਾਨ ਗੁੱਗੂ ਗਿੱਲ ਆਪਣੇ ਕਰੀਬੀ ਹੋਰ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਵਿਚਰੇ, ਪਰ ਉਹਨਾਂ ਦੇ ਵੱਲੋਂ ਇਸ ਦੁੱਖ ਦੀ ਘੜੀ ਦੇ ਵਿੱਚ ਕਿਸੇ ਨਾਲ ਕੁਝ ਵੀ ਗੱਲਬਾਤ ਜਿਹੜੀ ਹੈ ਨਹੀਂ ਕੀਤੀ ਜਾਂਦੀ। ਬਿਲਕੁਲ ਸਾਦੇ ਢੰਗ ਦੇ ਨਾਲ ਅੰਤਿਮ ਵਿਦਾਈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਅਤੇ ਇਸ ਦੌਰਾਨ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੁੱਗੂ ਗਿੱਲ ਆਪਣੇ ਕਰੀਬੀ ਹੋਰ ਰਿਸ਼ਤੇਦਾਰਾਂ ਦੇ ਨਾਲ ਖੜੇ ਹੋਏ ਨਜ਼ਰ ਆ ਰਹੇ ਨੇ। ਗੁੱਗੂ ਗਿੱਲ ਦੇ ਭਾਣਜੇ ਦੇ ਵੱਲੋਂ ਆਪਣੀ ਮਾਂ ਨੂੰ ਅਗਨੀ ਭੇਟ ਕਰਨ ਦੀ ਰਸਮ ਵੀ ਜਿਹੜੀ ਅਦਾ ਕੀਤੀ ਗਈ ਹੈ ਤੇ ਇਸ ਮੌਕੇ ਦੇ ਉੱਤੇ ਗੁੱਗੂ ਗਿੱਲ ਜਿਹੜੇ ਨੇ ਬੇਹੱਦ ਹੀ ਭਾਵੁਕ ਨਜ਼ਰ ਆ ਰਹੇ ਨੇ। ਤਾਂ ਗੁੱਗੂ ਗਿੱਲ ਅਕਸਰ ਬਠਿੰਡਾ ਦੇ ਵਿੱਚ ਆਪਣੀ ਭੈਣ ਦੇ ਕੋਲ ਕਾਫੀ ਸਮਾਂ ਬਿਤਾਉਂਦੇ ਵੀ ਨਜ਼ਰ ਆਏ ਨੇ ਅਤੇ ਅੱਜ ਕਿਤੇ ਨਾ ਕਿਤੇ ਇੱਕ ਵੱਡਾ ਘਾਟਾ ਜਿਹੜਾ ਉਹ ਜ਼ਰੂਰ ਗੁੱਗੂ ਗਿੱਲ ਨੂੰ ਜਿਹੜਾ ਹੋਇਆ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਅੰਤਿਮ ਯਾਤਰਾ ਦੀਆਂ ਨੇ, ਜਿਸ ਦੇ ਵਿੱਚ ਅੰਤਿਮ ਸੰਸਕਾਰ ਸਮਾਗਮ ਦੇ ਵਿੱਚ ਗੁੱਗੂ ਗਿੱਲ ਸ਼ਿਰਕਤ ਕਰਦੇ ਨਜ਼ਰ ਆਏ ਨੇ। ਮੋਢਾ ਵੀ ਦਿੱਤਾ ਆਪਣੀ ਭੈਣ ਦੀ ਅਰਥੀ ਨੂੰ ਅਤੇ ਅੰਤਿਮ ਵਿਦਾਈ ਜਿਹੜੀ ਹੈ ਦਿੱਤੀ ਗਈ ਹੈ।